ਨੇ ਬੇਸਿਕਲੀ ਮੀਟ ਮੱਛੀ ਮਾਰਕ ਦੇ ਘਟ ਜੀ ਉਸ ਤੋਂ ਬਾਅਦ ਜਿਹੜੀ ਮਾਰਕ ਹੈ ਇਹਨਾਂ ਤੁਸੀਂ ਪਿਛੇ ਦੇਖ ਸਕਦੇ ਜਿਹੜੀ ਸਰਵਜੋੜ ਹੈ ਨਾ ਸਰਵਜੋੜ ਵੀ ਸਾਰੀ ਦੱਪ ਲਈ ਸੀ ਇਹਨਾਂ ਨੇ ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਰਿਹਾ ਸੀਗਾ ਤੇ ਇਸ ਤਰ੍ਹਾਂ ਜਿਹੜੇ ਖੋਕੇ ਨੇ ਪਹਿਲਾਂ ਤੁਹਾਨੂੰ ਪਤਾ ਨਾ ਡੀਸੀ ਅਰਵਰ ਸਾਹਿਬ ਨੇ ਹਟਾਏ ਸੀ ਕੋਈ ਖੋਕੇ ਹਨਾ ਜੀ ਉਹ ਦੁਬਾਰਾ ਫੇਰ ਸਾਰੇ ਉਮੀ ਕਬਜ਼ੇ ਹੋਣ ਲੱਗ ਗਏ ਸੀਗੇ ਤੇ ਲੋਕਾਂ ਨੂੰ ਲੱਗਣਾ ਮੁਸ਼ਕਲ ਹੋ ਗਿਆ ਸੀਗਾ ਬਾਜ਼ਾਰ ਜਿੰਨੀਆਂ ਰੇੜੀਆਂ ਨੇ ਉਹ ਚੌਂਕ ਦੇ ਆਲੇ ਦੁਆਲੇ ਸਾਰੇ ਕੱਢਣ ਲੱਗੀ ਸੀਗਾ ਉਹਦਾ ਵੀ ਕਾਰਵਾਈ ਕਰਨੀ ਬਹੁਤ ਜ਼ਰੂਰੀ ਸੀ ਲੋਕਾਂ ਨੇ ਸੀ ਬਹੁਤ ਵਾਰੀ ਬਾਰង ਦੇ ਚੁੱਕੇ ਸੀ ਕਿ ਕਈ ਵਾਰੀ ਕਹਿ ਚੁੱਕੇ ਤੁਸੀਂ ਕੰਮ ਨਾ ਕਰੋ ਜਿਹੜੀ ਰੇੜੀ ਹੈ ਉਹ ਤੁਸੀਂ ਅਸੀਂ ਗਰੀਬ ਮਾਰ ਨਹੀਂ ਕਰਨੀ ਕਿਸੇ ਨਾਲ ਤੁਸੀਂ ਇਹ ਚਲਦੀਵਰਤੀ ਕਰ ਸਕਦੇ ਹੋ ਨਾ ਕਿ ਇਹ ਨਹੀਂ ਕਰ ਸਕਦੇ ਕਿ ਇੱਕ ਜਆ ਪੱਕੀ ਕਢਾਓ ਇਹ ਪੱਕੀਆਂ ਕਢਾਉਂਦੀਆਂ ਰਿਹਣੀ ਕਢਾਉਂਦੀਆਂ ਪੱਕੇ ਟੈਂਟ ਲਾ ਦੇ ਉੱਪਰ ਹੌਲੀ ਹੌਲੀ ਕਿਨਾਂ ਦੇ ਉੱਪਰ ਲੈਂਟਰ ਪਾਣਾ ਦੀ ਉਹਨੂੰ ਪਤਾ ਹੀ ਆ ਹੌਲੀ ਸ਼ਟਰ ਲਾਣਾ ਦੀ ਮੂਰੇ ਤੇ ਸਰਕੇ ਦੀ ਸ਼ਹਿਰ ਦੀ ਸਵਾਇਦ ਨੂੰ ਮੁਖਰਾਤੇ ਹੋਏ ਇਹ ਥੋੜੀ ਥੋੜੀ ਛੋਟੀ ਕਾਰਵਾਈ ਕੀਤੀ ਹੈ ਕਿਹੜੇ ਕਿਹੜੇ ਇਲਾਕੇ ਜਿਹੜੀ ਕਾਰਵਾਈ ਆਮ ਲੋਨ ਰੋਡ ਤੇ ਕਰਾਂਗੇ ਜੀ ਕੱਲ ਨੂੰ ਸਾਰੇ ਬਾਕੀ ਬਾਕੀ ਜਗ੍ਹਾ ਵੀ ਕਰਾਂਗੇ ਹੁਣ ਇਹ ਪਹਿਲਾਂ ਦੀ ਰੇਤੇ ਵਾਲੀ ਕੀਤੀ ਤੇ ਕਿਹੜੇ ਤੱਕ ਨਾ ਰੋ ਸੀਗਾ ਉਹ ਵੀ ਸਾਰਾ ਜਗਾਇਆ ਹੁਣ ਕਿੰਨਾ ਸੋਹਣਾ ਸ਼ਹਿਰ ਦਾ ਦੇਖੋ ਟਾਇਲਾਂ ਨਹੀਂ ਕਿੰਨਾ ਸੋਹਣਾ ਸ਼ਹਿਰ ਲੱਗ ਪੰਦਾ ਨਾ ਬਣਿਆ ਨਾ ਤੇ ਉਹ ਸ਼ਹਿਰ ਨੂੰ ਪੈਸੀ ਚਾਹਾਂਗੇ ਸਾਡਾ ਸ਼ਹਿਰ ਗੰਦਾ ਹੋਵੇ ਤੇ ਅਸੀਂ ਹੱਥ ਜੋੜ ਕੇ ਉਹਨਾਂ ਕੀ ਪ੍ਰਾਰਥਨਾ ਕਰਦੇ ਆ ਅਸੀਂ ਕਿਸੇ ਗਰੀਬ ਮਾਰ ਦੇ ਹੱਕ ਵਿਰੁੱਧ ਨਹੀਂ ਹੈਗੇ ਅਸੀਂ ਬੇਨਤੀ ਉਹਨਾਂ ਕਰਦੇ ਆ ਵੀ ਜੋ ਕੰਮ ਕਰਨਾ ਹੈ ਉਹ ਸਾਡੇ ਸ਼ਹਿਰ ਦੀ ਸਾਫ ਸਫਾਈ ਨੂੰ ਵੀ ਆਪਣੀ ਉਹ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਨੂੰ ਵੀ ਇਤਿਆਜ਼ ਰਦੇ ਕੀਤਾ ਜਾਵੇ ਤੁਸੀਂ ਦੇਖਣਾ ਬਿਆਰਤੀ ਪਣਾ ਕੱਪੜੇ ਵਾਲੇ ਬੈਠਣ ਲੱਗੇ ਸੀ ਸੈਟਰਡੇ ਸੰਡੇ ਨੂੰ ਪੱਕੀ ਸੰਡੇ ਬੈਠਣ ਲੱਗੇ ਸੀ ਉਹਨਾਂ ਨੂੰ ਵੀ ਲੱਗ ਜਗ੍ਹਾ ਦੇਤੀ ਹਨਾ ਜੀ ਫਿਰ ਉਹ ਐਮਐਲ ਸਾਹਿਬ ਨੇ ਕਿਹਾ ਉਹਨਾਂ ਸਪੈਸ਼ਲ ਕਿਹਾ ਵੀ ਲੰਗੜਾ ਵੀ ਔਖਾ ਉੱਤੇ ਹਣਾਈ ਉਹਨਾਂ ਵੀ ਇਹ ਰੱਖ ਕੇ ਵੀ ਅਸੀਂ ਆਏ ਆ ਵੀ ਸ਼ਹਿਰ ਨੂੰ ਅਸੀਂ ਭਾਈ ਕਿਸੇ ਨਹੀਂ ਤਰਾਂਦਾ ਉਹ ਬਰਦਾਸ਼ਤ ਨਹੀਂ ਕਰਾਂ ਕਿ ਵੀ ਸ਼ਹਿਰ ਦੇ ਵਿੱਚ ਨਿਆਂਇਕ ਕਮਤੀ ਹੋਣ ਸ਼ਹਿਰੋਂ ਅਸੀਂ ਇਹ ਪੀਰ ਤੁਸੀਂ ਜਿਵੇਂ ਅਸੀਂ ਸਾਥ ਦੇਣ ਸਾਡਾ ਤੁਸੀਂ ਸਾਥ ਦੋ ਬੱਤ ਤੋਂ ਬੱਤ ਤੁਹਾਨੂੰ ਮੈਂ ਗੱਲ ਯਾਦ ਕਰਾਉਂਦਾ ਸਹੀ ਤੁਸੀਂ ਤਾਂ ਕੰਨੇ ਤੋਂ ਤਾਂ ਹੀ ਹੋਣਾ ਕੰਨੇ ਪਹਿਲਾਂ ਮਾਰਕੀਟ ਲੱਗੀ ਸੀਗੀ ਇਹਦੀ ਇਹ ਕੱਪੜਿਆਂ ਦੀ ਉਹਨਾਂ ਨੇ ਕਬਜ਼ਾ ਹੀ ਕਰ ਲਿਆ ਦੀ ਬਾਅਦ ਹਾਲ ਨੂੰ ਯੂਨੀਅਨਾਂ ਬਣ ਗਈਆਂ ਤੇ ਸਾਰਾ ਸ਼ਹਿਰ ਤੇ ਕਬਜ਼ਾ ਕਰ ਲਈ ਤੁਸੀਂ ਮਸਾਹੀ ਹੁਣ ਠੀਕ ਕੀਤੀਆਂ ਨੇ ਅਸੀਂ ਚਾਹੁੰਦੇ ਸਾਡੇ ਸ਼ਹਿਰ ਤੋਂ ਹੀ ਕਿਸੇ ਦਾ ਕਬਜ਼ਾ ਹੋਵੇ ਨਿਆਂਇਕ ਕਬਜ਼ੇ ਹੋਣ ਤੇ ਨਿਆਂ ਸਾਰੀਆਂ ਹੋਣ